ਰਜਵਿੰਦਰ ਪਾਲ ਸ਼ਰਮਾ ਦੀ ਰਚਨਾ ਬੱਚੇ ਦੇ ਵਿਕਾਸ ਵਿੱਚ ਪਰਿਵਾਰ ਦੀ ਮਹੱਤਤਾ। ਬੱਚਾ ਕੋਮਲ ਹੁੰਦਾ ਹੈ, ਝੂਠ ਤੋਂ ਕੋਹਾਂ ਦੂਰ, ਸੱਚਾ ਹੁੰਦਾ ਹੈ। ਇਸ ਕਰਕੇ ਬੱਚੇ ਨੂੰ ਰੱਬ ਦਾ ਰੂਪ ਮੰਨਿਆ ਜਾਂਦਾ ਹੈ। ਬੱਚਾ ਜਿਵੇਂ-ਜਿਵੇਂ ਵੱਡਾ ਹੁੰਦਾ ਹੈ, ਉਵੇਂ-ਉਵੇਂ ਪਰਿਵਾਰ, ਦੋਸਤਾਂ ਤੇ ਸਕੇ ਸੰਬੰਧੀਆਂ ਵਿੱਚ ਵਿਚਰਦਾ ਸਮਾਜ ਵਿੱਚ ਦਾਖਲ ਹੁੰਦਾ ਹੈ। ਰਹਿਣ ਸਹਿਣ, ਖਾਣ ਪੀਣ, ਨੈਤਿਕ ਕਦਰਾਂ ਕੀਮਤਾਂ ਨਾਲ ਜਾਣ ਪਛਾਣ, ਵਹਿਮ ਭਰਮ ਤੇ ਲੋਕਚਾਰ ਸਮਾਜ ਵਿੱਚ ਰਹਿ ਕੇ ਹੀ ਸਿੱਖਦਾ ਹੈ। ਪਰਿਵਾਰ ਬੱਚੇ ਦਾ ਪਹਿਲਾ ਸਕੂਲ ਹੁੰਦਾ ਹੈ ਤੇ ਮਾਂ ਬੱਚੇ ਦੀ ਪਹਿਲੀ ਅਧਿਆਪਕਾ। ਮਾਂ ਕੋਲੋਂ ਹੀ ਬੱਚਾ ਤੋਤਲੀ ਭਾਸ਼ਾ ਵਿੱਚ ਮਾਂ ਬੋਲੀ ਦੀ ਗੁੜ੍ਹਤੀ ਲੈਂਦਾ ਹੈ। ਮਾਂ ਵੱਲੋਂ ਦਿੱਤੀ ਮਾਂ ਬੋਲੀ ਦੀ ਗੁੜ੍ਹਤੀ ਬੱਚੇ ਨੂੰ ਸੁਹਿਰਦ ਤੇ ਸੰਪੂਰਨ ਬਣਾਉਂਦੀ ਹੈ। ਮਾਂ ਤੋਂ ਬਾਅਦ ਬੱਚਾ ਪਿਤਾ, ਭੈਣ ਭਰਾਵਾਂ, ਚਾਚੇ ਤਾਇਆਂ ਤੇ ਹੋਰ ਰਿਸ਼ਤਿਆਂ ਨਾਲ ਰੂਬਰੂ ਹੁੰਦਾ ਹੈ, ਜੋ ਪਰਿਵਾਰ ਦਾ ਹੀ ਇੱਕ ਹਿੱਸਾ ਹੁੰਦੇ ਨੇ। ਬੱਚੇ ਦਾ ਸਰਬਪੱਖੀ ਵਿਕਾਸ ਪਰਿਵਾਰ ਵਿੱਚ ਹੀ ਹੁੰਦਾ ਹੈ। ਪਰਿਵਾਰ ਵਿੱਚ ਵੱਡਿਆਂ ਦੀਆਂ ਝਿੜਕਾਂ 'ਚ ਵੀ ਅਪਣੱਤ ਤੇ ਮੋਹ ਲੁਕਿਆ ਹੁੰਦਾ ਹੈ। ਪਰਿਵਾਰ ਵਿੱਚ ਰਹਿੰਦੇ ਬਜ਼ੁਰਗ ਘੱਟ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਜ਼ਿੰਦਗੀ ਦੀ ਪੜ੍ਹਾਈ ਦੇ ਸਕਾਲਰ ਹੁੰਦੇ ਨੇ। ਉਹਨਾਂ ਨੇ ਜ਼ਿੰਦਗੀ ਹੰਢਾਈ ਹੁੰਦੀ ਹੈ, ਜੋ ਉਹਨਾਂ ਦੁਆਰਾ ਕੀਤੇ ਕੰਮਾਂ ਤੋਂ ਬਾਖੂਬੀ ਝਲਕਦੀ ਦਿਖਾਈ ਦਿੰਦੀ ਹੈ। ਜ਼ਿੰਦਗੀ ਵਿੱਚ ਪ੍ਰਾਪਤ ਕੀਤੇ ਤਜਰਬਿਆਂ ਤੋਂ ਕਠਿਨ ਤੋਂ ਕਠਿਨ ਫੈਸਲਾ ਵੀ ਸਹਿਜਤਾ ਨਾਲ ਲੈਣ ਅਤੇ ਪਰਿਵਾਰ ਨੂੰ ਇੱਕ ਮਾਲਾ ਵਿੱਚ ਪਰੋਣ ਦਾ ਹੁਨਰ ਰੱਖਦੇ ਨੇ। ਸੰਯੁਕਤ ਪਰਿਵਾਰ ਉਹ ਹੁੰਦੇ ਨੇ ਜਿਸ ਵਿੱਚ ਮਾਤਾ ਪਿਤਾ, ਚਾਚਾ ਤਾਏ, ਭੈਣ ਭਰਾ ਤੇ ਦਾਦਾ ਦਾਦੀ ਇੱਕ ਹੀ ਛੱਤ ਹੇਠ ਰਹਿ ਕੇ ਇੱਕ ਹੀ ਚੁੱਲ੍ਹੇ ਤੇ ਰੋਟੀ ਪਕਾ ਕੇ ਪਿਆਰ ਨਾਲ ਖਾਂਦੇ ਹੋਣ। ਦੁੱਖ ਸੁੱਖ ਜਿਨ੍ਹਾਂ ਦਾ ਸਾਂਝਾ ਹੋਵੇ, ਮਤਲਬ ਤੇ ਸਵਾਰਥ ਜਿਨ੍ਹਾਂ ਦੇ ਨੇੜੇ ਨਾ ਹੋਵੇ। ਅਜਿਹਾ ਪਰਿਵਾਰ ਹੀ ਇੱਕ ਆਦਰਸ਼ ਤੇ ਨੈਤਿਕਤਾ ਦਾ ਪਾਠ ਪੜ੍ਹਾ ਸਕਦਾ ਹੈ। ਸੰਯੁਕਤ ਪਰਿਵਾਰ ਵਿੱਚ ਹੀ ਬੱਚਾ ਅਨੁਸ਼ਾਸਨ ਦੀ ਪਹਿਲੀ ਪੌੜੀ ਚੜ੍ਹਦਾ ਹੈ। ਬੱਚੇ ਦੀ ਛੋਟੀ ਤੋਂ ਛੋਟੀ ਗਲਤੀ ਤੇ ਵੀ ਗੌਰ ਕੀਤਾ ਜਾਂਦਾ ਹੈ ਕਿ ਕਦੇ ਇਹੀ ਗਲਤੀ ਸਮਾਂ ਪਾ ਕੇ ਗੁਨਾਹ ਨਾ ਬਣ ਜਾਵੇ। ਚੰਗੀ ਸੰਗਤ, ਚੰਗੀ ਸਿਹਤ ਅਤੇ ਚੰਗੇ ਆਚਰਣ ਦਾ ਪਾਠ ਪਰਿਵਾਰ ਪੜ੍ਹਾਉਂਦਾ ਹੈ ਅਤੇ ਪਰਿਵਾਰ ਹੀ ਸਿਖਾਉਂਦਾ ਹੈ। ਇਸ ਕਰਕੇ ਪਰਿਵਾਰ ਨੂੰ ਬੱਚੇ ਦਾ ਪਹਿਲਾ ਸਕੂਲ ਆਖ ਕੇ ਆਮ ਤੌਰ ਤੇ ਵਡਿਆਇਆ ਗਿਆ ਹੈ। ਬੱਚਿਆਂ 'ਚੋਂ ਮਨਫੀ ਹੋ ਰਹੀਆਂ ਨੈਤਿਕ ਕਦਰਾਂ ਕੀਮਤਾਂ ਦਾ ਮੁੱਖ ਕਾਰਨ ਪਰਿਵਾਰ ਦਾ ਟੁੱਟਣਾ ਹੈ। ਪਰਿਵਾਰ ਟੁੱਟ ਰਹੇ ਨੇ, ਆਪਣੀਆਂ ਇੱਛਾਵਾਂ ਦੀ ਪੂਰਤੀ ਲਈ ਪੈਸੇ ਦੀ ਮੰਗ ਵੱਧ ਰਹੀ ਹੈ। ਪੈਸੇ ਕਮਾਉਣ ਲਈ ਪਰਿਵਾਰ ਤੋਂ ਦੂਰ ਰਹਿ ਕੇ ਕਮਾਈਆਂ ਕਰਦੇ ਨੇ। ਬੱਚਿਆਂ ਲਈ ਉਹਨਾਂ ਕੋਲ ਸਮਾਂ ਨਹੀਂ ਹੁੰਦਾ। ਬੱਚਿਆਂ ਦੀ ਦੇਖਭਾਲ ਲਈ ਕੇਅਰ ਟੇਕਰ ਰੱਖੇ ਹੁੰਦੇ ਨੇ। ਬੱਚੇ ਮੋਬਾਈਲ ਨੂੰ ਹੀ ਆਪਣਾ ਸਾਥੀ ਬਣਾ ਲੈਂਦੇ ਨੇ, ਜੋ ਉਹਨਾਂ ਦੀ ਬਰਬਾਦੀ ਦਾ ਕਾਰਨ ਬਣਦਾ ਹੈ। ਜਿਸ ਉਮਰ ਵਿੱਚ ਉਹਨਾਂ ਨੇ ਦਾਦੀ ਤੇ ਨਾਨੀ ਤੋਂ ਪਰੀਆਂ ਦੀਆਂ ਕਹਾਣੀਆਂ ਸੁਣੀਆਂ ਸਨ, ਉਸ ਉਮਰ ਵਿੱਚ ਉਹ ਸੋਸ਼ਲ ਮੀਡੀਆ ਦੀ ਦੁਨੀਆ ਵਿੱਚ ਪੈਰ ਰੱਖ ਚੁੱਕੇ ਹੁੰਦੇ ਨੇ, ਜੋ ਉਹਨਾਂ ਦੇ ਸਰਬਪੱਖੀ ਵਿਕਾਸ ਨੂੰ ਪ੍ਰਭਾਵਿਤ ਕਰਦਾ ਹੈ। ਪਰਿਵਾਰ ਤੋਂ ਦੂਰ ਤੇ ਸੋਸ਼ਲ ਮੀਡੀਆ ਦੀ ਦਿਨੋਂ ਦਿਨ ਵੱਧ ਹੋ ਰਹੀ ਵਰਤੋਂ ਕਰਕੇ ਬੱਚੇ ਕੁਰਾਹੇ ਪਏ ਆਪਣੀਆਂ ਜ਼ਿੰਦਗੀਆਂ ਨੂੰ ਖਤਮ ਲਗਾਤਾਰ ਕਰ ਰਹੇ ਨੇ। ਜ਼ਿੰਦਗੀ ਵਿੱਚ ਪੈਸਾ ਕਮਾਉਣਾ ਬਹੁਤ ਜ਼ਰੂਰੀ ਹੈ, ਪਰੰਤੂ ਆਪਣੇ ਬੱਚਿਆਂ ਤੇ ਪਰਿਵਾਰ ਤੋਂ ਵੱਧ ਕੇ ਨਹੀਂ। ਬੱਚਿਆਂ ਦੇ ਵਿਕਾਸ ਵਿੱਚ ਪਰਿਵਾਰ ਦੀ ਮਹੱਤਤਾ ਨੂੰ ਅਣਗੌਲਿਆ ਨਹੀਂ ਕੀਤਾ ਜਾ ਸਕਦਾ। ਬੱਚੇ ਦਾ ਜਿਸ ਤਰ੍ਹਾਂ ਨਾਲ ਸਰਬਪੱਖੀ ਵਿਕਾਸ ਪਰਿਵਾਰ ਵਿੱਚ ਰਹਿ ਕੇ ਹੋ ਸਕਦਾ ਹੈ, ਉਸ ਦਾ ਹੋਰ ਕੋਈ ਵਿਕਲਪ ਨਹੀਂ ਹੈ। ਦਿਨੋਂ ਦਿਨ ਛੋਟੇ ਹੋ ਰਹੇ ਪਰਿਵਾਰ ਬੱਚਿਆਂ ਦੇ ਵਿਕਾਸ ਲਈ ਚਿੰਤਾ ਦਾ ਵਿਸ਼ਾ ਹਨ, ਜਿਨ੍ਹਾਂ ਦਾ ਜਲਦ ਤੋਂ ਜਲਦ ਢੁਕਵਾਂ ਹੱਲ ਲੱਭਣਾ ਸਮੇਂ ਦੀ ਮੰਗ ਤੇ ਲੋੜ ਹੈ। ਸਾਨੂੰ ਇਹਨਾਂ ਮੁੱਦਿਆਂ ਤੇ ਬਹੁਤ ਹੀ ਸੰਜੀਦਗੀ ਨਾਲ ਸੋਚਣਾ ਚਾਹੀਦਾ ਹੈ ਤੇ ਪਰਿਵਾਰਾਂ ਦੀ ਸਾਂਝ ਕਾਇਮ ਰੱਖਣੀ ਚਾਹੀਦੀ ਹੈ।